ਪੇਸ਼ ਹੈ ਪ੍ਰੋਫੈਸਰ ਰਾਜਿੰਦਰ ਪਾਲ ਸਿੰਘ ਬਰਾੜ ਹੋਰਾਂ ਦੀ ਪੁਸਤਕ ਦਾਨਿਸ਼ਮੰਦ ਦਰਵੇਸ਼ ਵਿੱਚ ਪ੍ਰੋਫੈਸਰ Nahar Singh ਬਾਰੇ ਲਿਖਿਆ ਸ਼ਬਦ ਚਿੱਤਰ। ਲੋਕਵੇਦੀ ਪ੍ਰੋਫੈਸਰ Nahar Singh। ਮੇਰੀ ਆਪਣੇ ਮੁਰਸ਼ਿਦ ਪ੍ਰੋਫੈਸਰ Nahar Singh ਨਾਲ ਪਹਿਲੀ ਨਿੱਜੀ ਮਿਲਣੀ ਕੋਈ ਬਹੁਤੀ ਖੁਸ਼ਗਵਾਰ ਨਹੀਂ ਸੀ। ਮੈਂ ਬਰਜਿੰਦਰਾ ਕਾਲਜ ਫਰੀਦਕੋਟ ਤੋਂ ਐਮ ਏ ਕਰਕੇ ਸਿੱਧਾ ਪੰਜਾਬੀ ਵਿਭਾਗ Punjabi University Patiala ਵਿੱਚ ਐਮਫਿਲ ਕਰਨ ਆਇਆ ਸੀ। ਉਸ ਸਮੇਂ ਮੇਰੀ ਹਵਾ ਕਾਫੀ ਖਰਾਬ ਸੀ, ਕਿਉਂਕਿ ਮੈਰਿਟ ਲਿਸਟ ਵਿੱਚ ਮੈਂ ਸਿਖਰ 'ਤੇ ਸੀ। ਉਸ ਸਮੇਂ ਸਾਰੇ ਰੈਗੂਲਰ, ਕੋਰਸਪੋਂਡੈਂਸ ਅਤੇ ਪ੍ਰਾਈਵੇਟ ਵਿਦਿਆਰਥੀਆਂ ਦੀ ਸਾਂਝੀ ਲਿਸਟ ਬਣਦੀ ਸੀ। ਲੋਕਾਂ ਨੂੰ ਨੌਕਰੀ ਨਹੀਂ ਮਿਲਦੀ ਸੀ। ਮੈਂ ਬੀਐਸਸੀ ਬੀਐਡ ਹੋਣ ਕਰਕੇ ਨੌਕਰੀ ਠੁਕਰਾ ਕੇ ਆਇਆ ਸੀ। ਇਸ ਦੇ ਨਾਲ ਹੀ ਯੂ ਜੀ ਸੀ ਦੇ ਪਹਿਲੇ ਬੈਚ ਦਾ ਮੈਂ ਨੈਟ ਜੇ ਆਰ ਐਫ ਪਾਸ ਸੀ। ਵਿਦਿਆਰਥੀ ਜਥੇਬੰਦੀ ਵਿੱਚ ਕੰਮ ਕਰਦੇ ਹੋਣ ਕਰਕੇ ਬੁਰਜੂਆ ਪੜ੍ਹਾਈ ਅਤੇ ਨੌਕਰੀ ਨੂੰ ਬਹੁਤੀ ਅਹਿਮੀਅਤ ਨਹੀਂ ਸੀ ਦਿੰਦਾ। ਤਰਕਸ਼ੀਲ ਲਹਿਰ ਦਾ ਮੀਤ ਪ੍ਰਧਾਨ ਹੋਣ ਦੇ ਨਾਲ ਤਰਕਸ਼ੀਲ ਮੈਗਜ਼ੀਨ ਦਾ ਸੰਪਾਦਕ ਸੀ। ਇਸ ਕਰਕੇ ਰੱਬ ਨੂੰ ਟੱਬ ਦੱਸਦਾ ਸੀ। ਬਾਕੀ ਤਾਂ ਸਭ ਕੁਝ ਥੱਲੇ-ਥੱਲੇ ਸੀ। ਹੋਰ ਤਾਂ ਹੋਰ ਮੇਰਾ ਐਮਫਿਲ ਵਿੱਚ ਪਟਿਆਲਾ ਦੇ ਨਾਲ-ਨਾਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਵੀ ਦਾਖਲਾ ਹੋ ਗਿਆ ਸੀ। ਕਈਆਂ ਨਵੀਆਂ ਯਾਰੀਆਂ ਦੋਸਤੀਆਂ ਕਾਰਨ ਪਟਿਆਲੇ ਟਿਕਿਆ ਸੀ। ਵਿਭਾਗੀ ਬੋਰਡ ਉੱਪਰ ਐਮਫਿਲ ਦੇ ਟੌਪਿਕ ਲੱਗੇ, ਜਿਨ੍ਹਾਂ ਵਿੱਚ ਪਾਸ਼ ਦੀ ਕਾਮ ਸੰਵੇਦਨਾ ਟਾਪਿਕ ਸ਼ਾਮਲ ਸੀ। ਮੈਂ ਭਰ ਦਿੱਤਾ। ਸਭ ਤੋਂ ਵੱਧ ਨੰਬਰ ਹੋਣ ਕਰਕੇ ਟੌਪਿਕ ਮੈਨੂੰ ਮਿਲ ਗਿਆ ਅਤੇ ਵਿਭਾਗ ਵੱਲੋਂ ਹੁਣ ਤੱਕ ਨਿਯਮਾਂ ਅਨੁਸਾਰ ਗੁਪਤ ਰੱਖੇ ਨਿਗਰਾਨ ਦੀ ਗੁਪਤਤਾ ਜੱਗ ਜ਼ਾਹਰ ਹੋ ਗਈ। ਇਹ Dr Nahar Singh ਦਾ ਦਿੱਤਾ ਟੌਪਿਕ ਸੀ। ਮੈਨੂੰ ਮੇਰੇ ਮਹਿਬੂਬ ਕਵੀ ਪਾਸ਼ ਨੇ ਮੁਰਸ਼ਿਦ ਦੇ ਦਿੱਤਾ। ਮੈਂ ਚਾਈਂ-ਚਾਈਂ ਉਹਨਾਂ ਨੂੰ ਮਿਲਣ ਗਿਆ। ਉਹ ਪੰਜਾਬੀ ਵਿਭਾਗ ਵਿੱਚ, ਜਿੱਥੇ ਹੁਣ ਵਿਭਾਗੀ ਲਾਇਬ੍ਰੇਰੀ ਹੈ, ਉਸ ਦੇ ਸਾਹਮਣੇ ਅਧਿਆਪਕਾਂ ਦੇ ਬੈਠਣ ਲਈ ਬਣੇ ਲੱਕੜ ਦੇ ਕੈਬਨ ਵਿੱਚ ਬਹਿੰਦੇ ਸਨ, ਜੋ ਪਹਿਲਾਂ ਡਾਕਟਰ ਰਵੀ ਕੋਲ ਹੁੰਦਾ ਸੀ। ਉਹ ਦਰਵਾਜ਼ਾ ਭੇੜ ਕੇ ਅੰਦਰ ਬੈਠੇ ਸਨ। ਮੈਂ ਦਰਵਾਜ਼ਾ ਖੋਲ੍ਹਿਆ ਅਤੇ ਅੰਦਰ ਚਲਾ ਗਿਆ। ਉਹ ਪੂਣੇ ਵਿੱਚ ਵਲੇਟੀ ਰੋਟੀ ਦੀ ਪੂਣੀ ਬਣਾ ਕੇ ਖਾਈ ਜਾਂਦੇ ਸੀ, ਜਿਸ ਨੂੰ ਮਾਲਵੇ ਵਿੱਚ ਘੁੱਗੂ ਬਣਾ ਕੇ ਖਾਣਾ ਕਹਿੰਦੇ ਹਨ। ਉਸ ਸਮੇਂ ਦੇ ਬਹੁਤੇ ਕਾਮਰੇਡ ਮੁੰਡੇ ਦਾੜ੍ਹੀ ਕੱਟ ਕੇ ਪੱਗਾਂ ਬੰਨ੍ਹਦੇ ਸੀ। ਅਕਸਰ ਸ਼ਰਟ ਪੈਂਟ ਵਿੱਚੋਂ ਬਾਹਰ ਰੱਖਦੇ ਸੀ ਤਾਂ ਜੋ ਦੇਸੀ ਲੱਗ ਸਕਣ ਅਤੇ ਵਿਸ਼ੇਸ਼ ਪਛਾਣ ਗਲ ਵਿੱਚ ਲੰਮੀ ਤਣੀ ਵਾਲਾ ਝੋਲਾ ਪਾ ਕੇ ਰੱਖਦੇ ਸੀ। ਮੈਂ ਕੱਟੇ ਵਾਲਾਂ ਵਾਲਾ ਟੀ-ਸ਼ਰਟ ਪਾਈ, ਜੋ ਉਸ ਸਮੇਂ ਆਮ ਨਹੀਂ ਸੀ, ਅਤੇ ਪੈਂਟ ਅੰਦਰ ਦੇ ਕੇ ਉੱਪਰੋਂ ਬੈਲਟ ਲਗਾ ਕੇ ਹੱਥ ਵਿੱਚ ਇਕਨਾਮਿਕਸ ਵਾਲੇ ਗਿਆਨ ਬਾਈ ਵੱਲੋਂ ਦਿੱਤੀ ਸੈਮੀਨਾਰਾਂ 'ਤੇ ਮਿਲਣ ਵਾਲੀ ਸੋਹਣੀ ਫਾਈਲ ਫੜੀ ਕਮਰੇ ਵਿੱਚ ਵੜਿਆ ਤਾਂ ਉਹਨਾਂ ਨੇ ਮੈਨੂੰ ਕੋਈ ਸ਼ਹਿਰੀ ਟਾਈਪ ਮੁੰਡਾ ਸਮਝ ਕੇ ਆਖਿਆ, "ਓਹੋ, ਤੂੰ ਕੀ ਇਹ ਸੋਚ ਕੇ ਟੌਪਿਕ ਭਰ ਦਿੱਤਾ? ਤੂੰ ਕੀ ਜਾਣਦਾ ਪਾਸ਼ ਬਾਰੇ? ਤੈਥੋਂ ਨਹੀਂ ਹੋਣਾ ਇਹ ਟੌਪਿਕ, ਕੁਝ ਹੋਰ ਕਰ ਲਾ। ਮੈਂ ਆਪਣਾ ਸਵਾਗਤ ਨਾ ਹੁੰਦਾ ਦੇਖ ਕੇ ਗੁੱਸੇ ਭਰੇ ਦਾਅਵੇ ਨਾਲ ਆਖਿਆ ਕਿ ਮੈਂ ਸਾਰਾ ਪਾਸ਼ ਪੜ੍ਹਿਆ ਹੈ, ਪੁੱਛੋ ਕੀ ਪੁੱਛਣਾ ਹੈ। ਵੈਸੇ ਹੁਣ ਤਾਂ ਮੈਂ ਟਰਮ ਪੇਪਰ ਬਾਰੇ ਪੁੱਛਣ ਆਇਆ ਸੀ। ਕੋਈ ਕਿਤਾਬ ਹੈ ਹਮਦਰਵੀਬ ਨੌਸ਼ਹਿਰਵੀ ਦੀ ਸੰਪਾਦਿਤ ਤੀਲੇ ਅਤੇ ਆਲ੍ਹਣਾ, ਕਿੱਥੋਂ ਮਿਲੇਗੀ? ਅਖੀਰ ਬਾਬਾ ਕੁਝ ਢਿੱਲਾ ਜਿਹਾ ਪੈ ਗਿਆ ਅਤੇ ਅਧਿਆਪਕ ਵਾਲੇ ਫਰਜ਼ ਨਾਲ ਆਖਿਆ, ਹਾਂ ਹਾਂ, ਜਾ ਲਿਖ ਲਾ। ਜਦੋਂ ਮੈਂ ਲਿਖ ਕੇ ਲੈ ਕੇ ਗਿਆ ਤਾਂ ਸ਼ਾਇਦ ਉਹਨਾਂ ਨੂੰ ਵਿਚਾਰਧਾਰਕ ਸੋਚ ਪਸੰਦ ਆਈ ਜਾਂ ਆਪਣਾ ਫਰਜ਼ ਪੂਰਾ ਕਰਦਿਆਂ ਦਸਤਖਤ ਕਰ ਦਿੱਤੇ। ਇੰਜ ਮੈਨੂੰ ਚੇਲਾ ਮੰਨ ਲਿਆ ਜਾਂ ਮੁੰਨ ਲਿਆ। ਉਹ ਕਲਾਸ ਵਿੱਚ ਪੜ੍ਹਾਉਣ ਸਮੇਂ ਪੂਰੇ ਨੋਟਸ ਲੈ ਕੇ ਤਿਆਰੀ ਕਰਕੇ ਆਉਂਦੇ ਸਨ। ਖੇਤਰੀ ਖੋਜ ਵਿਧੀ ਸਮਝਾਉਣ ਲਈ ਆਪਣੇ ਖੋਜ ਕਾਰਜ ਦੀਆਂ ਨਿੱਜੀ ਉਦਾਹਰਨਾਂ ਦਿੰਦੇ। ਵਿਦਿਆਰਥੀਆਂ ਨਾਲ ਘੁਲਣ ਮਿਲਣ ਜਾਂ ਹਲਕੀ ਗੱਲ ਕਰਨ ਤੋਂ ਝੱਕਦੇ। ਜੇ ਕਦੇ ਲੋਕ ਵੇਦ ਪੜ੍ਹਾਉਂਦੇ ਹੋਣ ਕਰਕੇ ਚੱਕਵੀਂ ਗੱਲ ਆ ਵੀ ਜਾਂਦੀ ਤਾਂ ਥੋੜ੍ਹਾ ਜਿਹਾ ਹੱਸ ਲੈਂਦੇ। ਰੁਕ ਰੁਕ ਕੇ ਘੁੱਟੇ ਸਾਹ ਵਾਲਾ ਹਾ ਹਾ ਵਾਲਾ ਹਾਸਾ ਹੱਸ ਕੇ ਤੁਰੰਤ ਗੱਲ ਨੂੰ ਗੰਭੀਰ ਮੋੜਾ ਦੇ ਕੇ ਵਿਦਿਆਰਥੀਆਂ ਦੇ ਹੱਸਣ ਦਾ ਮੌਕਾ ਖੋਹ ਲੈਂਦੇ। ਖੋਜ ਵਿਧੀ ਪੜ੍ਹਾਉਂਦੇ ਇੰਨੇ ਮਗਨ ਹੋ ਜਾਂਦੇ, ਕਈ ਵਾਰ ਆਪਣੇ ਆਪ ਵਿੱਚ ਖੋ ਜਾਂਦੇ। ਖੇਤਰੀ ਖੋਜ ਕਾਰਜ ਬਾਰੇ ਬੋਲਦਿਆਂ ਨਿੱਜੀ ਅਨੁਭਵ ਦੱਸਣ ਲੱਗ ਪੈਂਦੇ ਕਿ ਕਿਵੇਂ ਲੋਕ ਗੀਤਾਂ ਦੀ ਸਮੱਗਰੀ ਇਕੱਤਰ ਕਰਨ ਲਈ ਉਹਨਾਂ ਵਰਗਾ ਹੋਣਾ ਪੈਂਦਾ ਹੈ। ਉਹਨਾਂ ਵਰਗਾ ਕੁੜਤਾ ਚਾਦਰੇ ਦਾ ਲਾਂਗੜ ਲਾ ਕੇ ਉੱਘੜੀ ਦੁੱਗੜੀ ਪੱਗ ਬੰਨ੍ਹ ਕੇ ਜਾਓ ਤਾਂ ਦਿਲ ਦੀ ਗੱਲ ਦੱਸਦੇ ਹਨ। ਜੇ ਅਫੀਮ ਖਾਂਦੇ ਹਨ ਤਾਂ ਤੁਹਾਨੂੰ ਵੀ ਖਾਣੀ ਪਵੇਗੀ, ਜੇ ਮੰਗਦੇ ਹਨ ਤਾਂ ਦੇਣੀ ਪਵੇਗੀ। ਇਹ ਬੀੜੀ ਪੀਂਦੇ ਹਨ ਤਾਂ ਇਉਂ ਮਹਿਸੂਸ ਕਰਨਾ ਪਵੇਗਾ ਕਿ ਧੂੰਆਂ ਤੁਹਾਡੇ ਗਲ ਨੂੰ ਘੁੱਟ ਨਹੀਂ ਰਿਹਾ, ਸਗੋਂ ਚੰਗਾ ਲੱਗ ਰਿਹਾ ਹੈ। ਜੇ ਦਾਰੂ ਪੀਂਦੇ ਹਨ ਤਾਂ ਪੀਣ ਪਿਆਉਣ ਤੋਂ ਬਾਅਦ ਹੀ ਉਹਨਾਂ ਨਾਲ ਘੁਲ ਮਿਲ ਸਕਦੇ ਹੋ। ਉਹਨਾਂ ਦੱਸਿਆ ਕਿ ਔਰਤਾਂ ਤੋਂ ਗੀਤ ਕਢਵਾਉਣ ਲਈ ਔਰਤਾਂ ਦੇ ਗੀਤ ਜੇ ਆਪ ਗਾਉਣੇ ਸ਼ੁਰੂ ਕਰ ਦਿੱਤੇ ਜਾਣ ਤਾਂ ਝੱਟ ਉਹ ਤੁਹਾਡੀ ਭਰੜਾਈ ਬੇਸੁਰੀ ਆਵਾਜ਼ ਨੂੰ ਆਪਣੀ ਰਾਗਾਤਮਕ ਮਿੱਠੀ ਆਵਾਜ਼ ਨਾਲ ਦੱਬ ਲੈਣਗੀਆਂ। ਖੇਤਰੀ ਕਾਰਜ ਦੇ ਖੱਟੇ ਮਿੱਠੇ ਅਨੁਭਵ ਸਾਂਝੇ ਕਰਦੇ ਸਨ ਕਿ ਕਿਵੇਂ ਇੱਕ ਵਾਰ ਸਿਆਪੇ ਇਕੱਠੇ ਕਰਦਿਆਂ ਸਿਆਪਾ ਪੈ ਗਿਆ ਸੀ। ਅਗਲਿਆਂ ਦੇ ਘਰ ਮੌਤ ਹੋਈ ਸੀ, ਇੱਥੇ ਕੀੜਨੇ ਇਕੱਠੇ ਕਰਨ ਦੀ ਪਈ ਸੀ। ਇਹ ਘਟਨਾ ਸੁਣਾ ਕੇ ਉਹ ਸਮੱਗਰੀ ਇਕੱਤਰੀਕਰਨ ਸਮੇਂ ਸੰਵੇਦਨਸ਼ੀਲ ਰਹਿਣ ਦੀ ਸਲਾਹ ਦਿੰਦੇ ਸਨ। ਉਹਨਾਂ ਦੇ ਜੀਵਨ ਵਿੱਚ ਬੜੇ ਬੰਦੇ ਆਏ ਹੋਣੇ ਹਨ, ਪਰ ਆਪਣੇ ਗੁਰੂਦੇਵ ਕੇਸਰ ਸਿੰਘ ਕੇਸਰ ਅਤੇ ਮਿੱਤਰ ਜਗਜੀਤ ਸਿੰਘ ਨਾਲ ਉਹ ਸਾਰੀ ਉਮਰ ਨਿਭਦੇ ਰਹੇ। ਵੈਸੇ ਉਹਨਾਂ ਦੀ ਦੋਸਤੀ ਦਾ ਘੇਰਾ ਤਾਂ ਕੇਸਰ ਸਿੰਘ ਬਰਵਾਲੀ ਤੋਂ ਲੈ ਕੇ ਪ੍ਰਿੰਸੀਪਲ ਸਰਵਣ ਸਿੰਘ ਤੱਕ ਸੀ, ਜਿਸ ਵਿੱਚ ਸਾਰੇ ਵੰਨਗੀਆਂ ਦੇ ਲੋਕਧਾਰਾ ਸ਼ਾਸਤਰੀ ਅਤੇ ਕਾਮਰੇਡ ਵੀ ਆ ਜਾਂਦੇ ਹਨ।
ਪਰ ਡਾਕਟਰ ਕੇਸਰ ਸਿੰਘ ਕੇਸਰ ਦਾ ਨਾਂ ਹਮੇਸ਼ਾ ਆਦਰ ਭਾਅ ਨਾਲ ਲੈਂਦੇ ਸਨ, ਸਗੋਂ ਉਹਨਾਂ ਦੇ ਹਰ ਵਚਨ ਤੇ ਫੁੱਲ ਚੜਾਉਂਦੇ ਸੀ। ਖੈਰ, ਜਗਜੀਤ ਸਿੰਘ ਬਾਰੇ ਤਾਂ ਹਰ ਵੇਲੇ ਇੱਟ ਖੜੱਕਾ ਚੱਲਦਾ ਰਹਿੰਦਾ ਸੀ। ਤੈਨੂੰ ਨਹੀਂ ਪਤਾ ਮੈਂ ਇਹਨੂੰ ਕਿਵੇਂ ਢੋਣਾ ਹਾਂ, ਅੰਨ੍ਹੇ ਨੂੰ ਨਾਲੇ ਖਵਾਓ ਨਾਲੇ ਘਰੇ ਛੱਡ ਕੇ ਆਓ। ਅਸਲ ਵਿੱਚ ਜਗਜੀਤ ਸਿੰਘ ਨੂੰ ਕਾਰ, ਸਕੂਟਰ ਕੁਝ ਵੀ ਚਲਾਉਣਾ ਨਹੀਂ ਸੀ ਆਉਂਦਾ। ਉਸ ਨੂੰ ਨਾਪਸੰਦ ਬੰਦਿਆਂ ਦੀ ਲਾਹ-ਪਾ ਕਰਨ ਦੀ ਬਾਣ ਸੀ। ਉਹ ਕੁੱਡਰ ਜਿਹੇ ਢੰਗ ਨਾਲ ਤਣਜ ਕੱਸ ਕੇ ਦੁਸ਼ਮਣੀ ਸਹੇੜ ਲੈਂਦੇ ਸਨ, ਜਿਹੜੀ ਜੋੜੀ ਮਸ਼ਹੂਰ ਹੋਣ ਕਰਕੇ ਡਾਕਟਰ ਨਾਹਰ ਸਿੰਘ ਨੂੰ ਵੀ ਭੁਗਤਣੀ ਪੈਂਦੀ ਸੀ। ਉਹ ਜਗਜੀਤ ਸਿੰਘ ਦੇ ਪੜ੍ਹਨ ਲਿਖਣ ਦੀ ਕਦਰ ਕਰਦਾ ਸੀ, ਪਰ ਉਸ ਦੇ ਸੁਭਾਅ ਤੋਂ ਸਿਰੇ ਦਾ ਦੁਖੀ ਰਹਿੰਦਾ ਸੀ। ਜਗਜੀਤ ਸਿੰਘ ਨੇ ਵੱਡੇ ਭਰਾ ਵਾਂਗ ਨਾਹਰ ਸਿੰਘ ਨੂੰ ਹਰ ਸਮੇਂ ਟੋਕੀ ਜਾਣਾ, ਕਦੇ ਦਾਰੂ ਪੀਣ ਤੋਂ ਵਰਜਣਾ, ਕਦੇ ਕਿਸੇ ਨਾਲ ਬੋਲਣ ਤੋਂ ਹਟਕਾਉਣਾ, ਤਾਂ ਖਿਝ ਕੇ ਨਾਹਰ ਸਿੰਘ ਨੇ ਆਖਣਾ, ਯਾਰ ਤੂੰ ਆਪ ਤਾਂ ਕੁਝ ਕਰਨਾ ਨਹੀਂ, ਮੈਨੂੰ ਵੀ ਕੁਝ ਨਹੀਂ ਕਰਨ ਦਿੰਦਾ, ਭਲਾ ਐਂ ਕਿਵੇਂ ਚੱਲੂ, ਚੱਲ ਹਟ, ਮੈਂ ਤਾਂ ਇਉਂ ਹੀ ਕਰੂੰ। ਪ੍ਰੋਫੈਸਰ ਨਾਹਰ ਸਿੰਘ ਬਾਹਰੋਂ ਜਿੰਨੇ ਹੀ ਬੇਪਰਵਾਹ ਜਾਪਦੇ ਹਨ, ਅੰਦਰੋਂ ਓਨੇ ਹੀ ਜ਼ਿੰਮੇਵਾਰ, ਘਰ ਪਰਿਵਾਰ ਪ੍ਰਸਤ, ਜ਼ਿਆਦਾ ਹੀ ਜ਼ਿੰਮੇਵਾਰ, ਘਰ ਦੇ ਕੰਮਾਂ ਨੂੰ ਹਨੇਰੀ। ਜਦੋਂ ਅਸੀਂ ਪ੍ਰੋਫੈਸਰ ਸਾਹਿਬ ਦੇ ਘਰ ਜਾਣੇ ਸ਼ੁਰੂ ਹੋਏ ਤਾਂ ਸਾਡੀ ਬੇਟੀ ਦੁੱਧ ਪੀਂਦੀ ਸੀ। ਸਾਡੇ ਨਾਲ ਹੋਣੀ। ਉਹਨਾਂ ਨੇ ਫੁਰਤੀ ਨਾਲ ਬੋਤਲ ਮੰਗਣੀ, ਪਾਣੀ ਗਰਮ ਕਰਕੇ ਬੋਤਲ ਧੋਣੀ, ਦੁੱਧ ਪਾਉਣਾ, ਹੱਥ ਤੇ ਪਾ ਕੇ ਠੰਡਾ ਗਰਮ ਚੈੱਕ ਕਰਦੇ, ਇੰਨੀ ਫੁਰਤੀ ਨਾਲ ਬੱਚੇ ਨੂੰ ਲਿਆ ਕੇ ਫੜਾ ਦੇਣਾ, ਅਸੀਂ ਹੈਰਾਨ ਹੋ ਜਾਣਾ। ਅਸੀਂ ਅੰਦਾਜ਼ਾ ਲਾਇਆ ਕਿ ਬੇਟਾ ਨਵੀ ਅਤੇ ਬੇਟੀ ਰਮਨ ਪਾਲਦਿਆਂ ਗੁਰੂ ਮਾਤਾ ਸੁਰਿੰਦਰ ਤੋਂ ਟ੍ਰੇਨਿੰਗ ਲਈ ਹੋਣੀ ਹੈ। ਪਤਾ ਨਹੀਂ ਪਹਿਲਾਂ ਤੋਂ ਹੀ ਅਜਿਹੇ ਸਨ। ਉਹਨਾਂ ਦਾ ਘਰ ਹਮੇਸ਼ਾ ਸਾਬਣਾਂ, ਸਿਲੰਡਰਾਂ ਨਾਲ ਭਰੇ ਰਹਿਣਾ। ਜਦੋਂ ਥੋੜ੍ਹਾ ਖੁੱਲ੍ਹਣ ਲੱਗੇ ਤਾਂ ਅਸੀਂ ਡਾਕਟਰ ਸਾਹਿਬ ਨੂੰ ਕਹਿਣਾ ਕਿ ਡਾਕਟਰ ਸਾਹਿਬ, ਕੀ ਕਾਲ ਪੈਣ ਵਾਲਾ ਹੈ, ਇੰਨੀਆਂ ਚੀਜ਼ਾਂ ਜਮ੍ਹਾਂ ਕਰੀ ਰੱਖਦੇ ਹੋ? ਉਹ ਕਾਹਨੂੰ ਯਾਰ, ਕਿਹੜਾ ਨਿੱਕੀ ਨਿੱਕੀ ਚੀਜ਼ ਦੀ ਲੋੜ ਪੈਣ ਤੇ ਮਾਰਕੀਟ ਗੇੜਾ ਮਾਰਦਾ ਫਿਰੇ, ਇੱਕੋ ਵਾਰੀ ਸਾਲ ਦਾ ਸਭ ਕੁਝ ਲੈ ਆਈਦਾ। ਚੰਡੀਗੜ੍ਹ ਦੀ ਘਰ ਦੀ ਫਰਿੱਜ ਵਿੱਚ ਹਰ ਸਮੇਂ ਦਾਲ ਦਾ ਵੱਡਾ ਪਤੀਲਾ ਪਿਆ ਹੁੰਦਾ ਸੀ। ਪੁੱਛਣ ਤੇ ਦੱਸਣਾ, ਯਾਰ ਚੰਡੀਗੜ੍ਹ ਪੀ ਜੀ ਆਈ ਹੈ, ਯੂਨੀਵਰਸਿਟੀ ਏ, ਦਫ਼ਤਰ ਹਨ, ਕੋਈ ਬਿਮਾਰ ਸ਼ਿਮਾਰ, ਤਿਮਾਰਦਾਰ, ਧਰਨੇ ਮੁਜ਼ਾਹਰੇ ਵਾਲਾ, ਕੋਈ ਪਿੰਡੋਂ ਸ਼ਹਿਰੋਂ ਦੂਰੋਂ ਨੇੜਿਓਂ ਆਇਆ ਰਹਿੰਦਾ ਹੈ, ਦਾਲ ਬਣੀ ਹੋਵੇ ਤਾਂ ਰੋਟੀ ਦਾ ਜੁਗਾੜ ਸੌਖਾ ਹੋ ਜਾਂਦਾ ਹੈ। ਉਹ ਹਰ ਮਸਲੇ ਵਿੱਚ ਰਿਸ਼ਤਿਆਂ ਦੀਆਂ ਤੰਦਾਂ ਨੂੰ ਜਾਣਦੇ ਸਨ, ਕਦੇ ਭਾਵੁਕ ਨਹੀਂ ਸੀ ਹੁੰਦੇ, ਪਰ ਰਿਸ਼ਤੇ ਨਿਭਾਉਂਦੇ ਹਨ। ਹੁਣ ਇਹ ਪਤਾ ਨਹੀਂ ਗੱਲ ਕਿੰਨੀ ਕੁ ਸੱਚੀ ਹੈ ਜਾਂ ਝੂਠੀ, ਪਰ ਸਾਰੇ ਸੁਣਾਉਂਦੇ ਹਨ, ਮੈਂ ਵੀ ਸੁਣਾ ਦਿੰਦਾ ਹਾਂ। ਜਦੋਂ ਪ੍ਰੋਫੈਸਰ ਨਾਹਰ ਸਿੰਘ ਦੀ ਨੌਕਰੀ Punjabi University Patiala ਵਿੱਚ ਸੀ, ਪਰ ਰਿਹਾਇਸ਼ ਚੰਡੀਗੜ੍ਹ ਸੀ। ਹਰ ਰੋਜ਼ ਬੱਸ ਦਾ ਸਫ਼ਰ ਕਰਦੇ। ਸਫ਼ਰ ਦੇ ਸਾਥੀ ਅੰਗਰੇਜ਼ੀ ਵਾਲੇ ਗੁਰਕਿਰਪਾਲ ਸਿੰਘ ਸੇਖੋਂ ਅਤੇ ਮੋਹਨ ਸਿੰਘ ਸੰਧੂ ਸਨ। ਇੱਕ ਦਿਨ ਕੰਡਕਟਰ ਨੇ ਦੂਸਰੇ ਪ੍ਰੋਫੈਸਰਾਂ ਦੀ ਸ਼ਾਨ ਵਿਰੁੱਧ ਕੁਝ ਬੋਲ ਦਿੱਤਾ। ਨਾਹਰ ਸਿੰਘ ਤੋਂ ਬਰਦਾਸ਼ਤ ਨਾ ਹੋਇਆ।
ਅਤੇ ਉਲਝ ਪਿਆ। ਹੱਥੋਂ ਪਾਈ ਵਿੱਚ ਪੱਗ ਢਿੱਲੀ ਹੋ ਗਈ। ਨਾਹਰ ਸਿੰਘ ਨੇ ਬੜੀ ਫੁਰਤੀ ਨਾਲ ਪੱਗ ਲਾਹ ਕੇ ਕਾਮਰੇਡਾਂ ਵਾਲੇ ਝੋਲੇ ਵਿੱਚ ਪਾ ਲਈ ਅਤੇ ਆਓ ਦੇਖਿਆ ਨਾ ਤਾਓ ਕੰਡਕਟਰ ਨੂੰ ਗੋਡਿਆਂ ਥੱਲੇ ਕਰ ਲਿਆ। ਆਖਰ ਕਬੱਡੀ ਦਾ ਪੁਰਾਣਾ ਖਿਡਾਰੀ ਸੀ। ਆਖਰ ਹੋਣਾ ਤਾਂ ਕੀ ਸੀ, ਛੱਡ ਛੁਡਾਈ ਹੋਈ ਗਈ। ਇਹੋ ਜਿਹੇ ਕੇਸਾਂ ਵਿੱਚ ਮਾਫ਼ੀ ਮੰਗੀ ਨਾ ਮੰਗੀ ਇੱਕ ਬਰਾਬਰ ਹੁੰਦੀ ਹੈ। ਬਾਅਦ ਵਿੱਚ ਪੁੱਛਣ ਵਾਲੇ ਪੁੱਛਣ ਲੱਗੇ, ਭਲੇ ਮਾਨਸਾ, ਤੂੰ ਆਪਣੀ ਪੱਗ ਆਪ ਕਿਉਂ ਲਾਹੀ? ਨਾਹਰ ਸਿੰਘ ਕਹਿੰਦਾ, ਭਾਈ ਲੜਾਈ ਝਗੜੇ ਵਿੱਚ ਪੱਗ ਤਾਂ ਢਾਹੀ ਜਾਣੀ ਹੁੰਦੀ ਹੈ, ਪਰ ਕੋਈ ਦੂਸਰਾ ਢਾਹੇ ਤਾਂ ਬੇਇੱਜ਼ਤੀ ਹੁੰਦੀ ਹੈ। ਆਪਣੀ ਇੱਜ਼ਤ ਆਪਣੇ ਹੱਥ 'ਚ ਰਹੇ ਤਾਂ ਚੰਗੀ ਰਹਿੰਦੀ ਹੈ। ਨਾਲੇ ਸਿਆਣਾ ਬਿਆਣਾ ਪ੍ਰੋਫੈਸਰ ਇੱਕ ਕੰਡਕਟਰ ਕੁੱਟਦਾ ਕਿਤੇ ਚੰਗਾ ਲੱਗਦਾ ਸੀ। ਨਾਹਰ ਸਿੰਘ ਦੇ ਜੱਟ ਤਰਕ ਅੱਗੇ ਸਭ ਕੁਝ ਫੇਲ੍ਹ ਸੀ। ਬਾਅਦ ਵਿੱਚ ਵਰਮਾ ਜੀ ਦੱਸਦੇ ਹਨ ਕਿ ਵਲੇਟੀ ਪੱਗ ਨੂੰ ਸਿੱਧਾ ਕਰਨ ਲਈ ਸ਼ੀਸ਼ੇ ਵਾਲਾ ਕਮਰਾ ਪੁੱਛਦਾ ਸੀ। ਪੰਜਾਬੀ ਵਿਭਾਗ ਵਿੱਚ ਸ਼ਾਇਦ ਉਦੋਂ ਤੋਂ ਹੀ ਕੁਝ ਕਮਰਿਆਂ ਵਿੱਚ ਸ਼ੀਸ਼ੇ ਲੱਗੇ ਹਨ। ਬਹੁਤੇ ਬੰਦੇ ਉਹਦੇ ਲੋਕਧਾਰਾ ਵਿਗਿਆਨੀ ਅਤੇ ਦੇਸੀ ਉਚਾਰਨ ਹੋਣ ਕਰਕੇ ਅੰਦਾਜ਼ਾ ਲਾ ਲੈਂਦੇ ਹਨ ਕਿ ਸਾਡੇ ਵਾਂਗ ਇਹਦਾ ਵੀ ਅੰਗਰੇਜ਼ੀ ਵੱਲੋਂ ਹੱਥ ਤੰਗ ਸੀ, ਪਰ ਉਹਦੀ ਅੰਗਰੇਜ਼ੀ ਡਰਾਫਟਿੰਗ ਬਹੁਤੇ ਪੰਜਾਬੀ ਵਾਲਿਆਂ ਨਾਲੋਂ ਵਧੀਆ ਹੈ। ਉਹ ਅਕਸਰ ਕਹਿੰਦਾ ਹੁੰਦਾ ਕਿ ਪੰਜਾਬ ਯੂਨੀਵਰਸਿਟੀ ਵਿੱਚ ਤਾਂ ਬੰਦਾ ਅੰਗਰੇਜ਼ੀ ਵਿੱਚ ਚਿੱਠੀਆਂ ਲਿਖਦਾ ਲਿਖਦਾ ਹੀ ਮਰ ਜਾਂਦਾ ਹੈ। ਇਹ ਚੁਟਕਲਾ ਮਸ਼ਹੂਰ ਹੈ। ਉਸ ਨੂੰ ਸਹੀ ਅੰਗਰੇਜ਼ੀ ਵਿੱਚ ਚਿੱਠੀ ਡਰਾਫਟ ਕਰਨ ਦਾ ਇੰਨਾ ਪੁੱਸ ਹੈ ਕਿ ਇੱਕ ਵਾਰ ਉਸ ਨੇ ਦੇਖਿਆ ਕਿ ਉਸ ਦੇ ਤਤਕਾਲੀ ਮੁਖੀ ਉਸ ਦੇ ਖਿਲਾਫ ਉੱਚ ਅਧਿਕਾਰੀਆਂ ਨੂੰ ਇੱਕ ਚਿੱਠੀ ਲਿਖ ਰਹੇ ਹਨ। ਮੁਖੀ ਚਿੱਠੀ ਭੇਜ ਰਿਹਾ ਹੈ। ਉਸ ਨੇ ਦਫ਼ਤਰ ਵਿੱਚ ਬੈਠਿਆਂ ਚਿੱਠੀ ਪੜ੍ਹ ਲਈ ਅਤੇ ਗਲਤੀਆਂ ਕੱਢਣ ਲੱਗ ਪਿਆ ਕਿ ਮੇਰੇ ਖਿਲਾਫ ਚਿੱਠੀ ਤਾਂ ਭੇਜ ਦਿਓ, ਪਰ ਅੰਗਰੇਜ਼ੀ ਤਾਂ ਸਹੀ ਕਰ ਲਓ। ਮੈਂ ਪੁੱਛਿਆ, ਗੱਲ ਸੱਚੀ ਹੈ? ਕਹਿੰਦਾ, ਯਾਰ ਲੜਾਈ ਆਪਣੀ ਥਾਂ, ਆਪਣੇ ਵਿਭਾਗ ਦੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ ਸੀ ਕਿ ਇਹਨਾਂ ਨੂੰ ਅੰਗਰੇਜ਼ੀ ਨਹੀਂ ਲਿਖਣੀ ਆਉਂਦੀ। ਉਸ ਤੋਂ ਬਾਅਦ ਉਸਨੇ ਵਿਰੋਧੀਆਂ ਵਿਰੁੱਧ ਉਹ ਗਲ ਵਾਹੀ ਕਿ ਰਹੇ ਰੱਬ ਦਾ ਨਾਂ। ਉਸ ਨੂੰ ਪੜ੍ਹਨ ਲਿਖਣ ਤੋਂ ਕੋਰੇ ਕੁਰਸੀਆਂ ਦੇ ਤਲਵੇ ਚੱਟਣੇ ਲੋਕ ਚੰਗੇ ਨਹੀਂ ਲੱਗਦੇ। ਉਸ ਦੀ ਕਦੇ ਵੀ ਸਾਹਿਤ ਦੇ ਘੜੰਮ ਚੌਧਰੀਆਂ ਨਾਲ ਨਹੀਂ ਬਣੀ। ਉਸ ਨੇ ਦਿੱਲੀ ਦੇ ਇੱਕ ਸਾਹਿਤ ਗੈਂਗ ਦਾ ਨਾਂ ਸਰਕਸੀ ਟੋਲਾ ਰੱਖਿਆ ਸੀ। ਬਈ ਸਰਕਸ ਵਾਲਿਆਂ ਵਾਂਗ ਇਹਨਾਂ ਦਾ ਤੰਬੂ ਵੀ ਆਪਣਾ, ਗੱਡੀ ਵੀ ਆਪਣੀ, ਬੰਦਾ ਵੀ ਆਪਣਾ, ਪੇਪਰ ਵੀ ਆਪਣਿਆਂ ਤੇ ਹੀ ਪੜ੍ਹਨਾ। ਸਾਲੇ ਆਪਣਾ ਜੁਗਾੜ ਲੈ ਕੇ ਤੁਰਦੇ ਹਨ। ਇਹ ਨਹੀਂ ਸੀ ਕਿ ਉਹ ਸਰਕਾਰੀ ਅਦਾਰਿਆਂ ਵਿੱਚ ਕੰਮ ਨਹੀਂ ਸੀ ਕਰਦਾ ਰਿਹਾ, ਸਗੋਂ ਨਿੱਠ ਕੇ ਕਰਦਾ ਰਿਹਾ, ਪਰ ਇੱਕ ਵਿੱਥ ਰੱਖ ਕੇ। ਪੰਜਾਬੀ ਕਲਾ ਪ੍ਰੀਸ਼ਦ ਵਿੱਚ ਉਸਨੇ ਡਾਕਟਰ ਹਰਚਰਨ ਸਿੰਘ ਤੋਂ ਲੈ ਕੇ ਲੰਮਾ ਸਮਾਂ ਕੰਮ ਕੀਤਾ। ਹਰ ਵੀਰਵਾਰ ਕਲਾ ਪ੍ਰੀਸ਼ਦ ਦੇ ਵਿਹੜੇ ਵਿੱਚ ਕਲਾਕਾਰਾਂ ਦੀ ਮਹਿਫਲ ਸਜਦੀ, ਚੌਂਕੀ ਲੱਗਦੀ ਸੀ। ਉਹਨਾਂ ਕ੍ਰੈਡ ਵਿੱਚ ਵੀ ਕੰਮ ਕੀਤਾ, ਜੋ ਕਿਸੇ ਸਮੇਂ ਕਾਮਰੇਡਾਂ ਦੇ ਕਹਿਣ ਅਨੁਸਾਰ ਇੰਦਰਾ ਗਾਂਧੀ ਨੇ ਰਾਅ ਦਾ ਅੱਡਾ ਬਣਾਇਆ ਸੀ।
ਅਸਲ ਵਿੱਚ ਤਾਂ ਉਹ ਹਮੇਸ਼ਾ ਕਿਸੇ ਵੱਡੇ ਸਾਹਿਤਕਾਰ ਜਾਂ ਵਿਦਵਾਨ ਦੀ ਛਤਰ-ਛਾਇਆ ਹੇਠ ਕੰਮ ਕਰਦਾ, ਜਿਹੜਾ ਉਸ ਨੂੰ ਵਿਸ਼ਵਾਸ ਕਰਕੇ ਕੰਮ ਕਰਨ ਦੇਵੇ। ਆਪਣੀ ਹੱਦ ਵਿੱਚ ਖੁਦ ਮੁਖਤਿਆਰ ਹੋ ਕੇ ਕੰਮ ਕਰ ਸਕਦਾ ਸੀ। ਦਿਨ ਰਾਤ ਜਨੂੰਨ ਨਾਲ ਸਿਰ ਸੁੱਟ ਕੇ ਕੰਮ ਕਰਦਾ ਸੀ। ਹਰ ਸਮੇਂ ਨਾ ਤਾਂ ਖੁਸ਼ਾਮਦ ਦੀ ਭਾਸ਼ਾ ਬੋਲ ਸਕਦਾ ਸੀ ਅਤੇ ਨਾ ਹੀ ਬਿਨਾਂ ਸ਼ੌਂਕ ਤੋਂ ਅਣਮੰਨੇ ਦਿਲ ਨਾਲ ਬੱਧਾ ਰੁੱਧਾ ਕੰਮ ਕਰ ਸਕਦਾ ਸੀ। ਹੁਣ ਕੈਨੇਡਾ ਅਤੇ ਪੰਜਾਬ ਵਿੱਚ ਵੰਡਿਆ ਪਿਆ, ਕਦੇ ਕੈਨੇਡਾ ਤੇ ਕਦੇ ਚੰਡੀਗੜ੍ਹ। ਹੁਣ ਕੈਨੇਡਾ ਦੇ ਸ਼ਹਿਰ ਟੋਰਾਂਟੋ ਦੇ ਬਰੈਂਪਟਨ ਏਰੀਏ ਵਿੱਚ ਸਾਹਿਤਕ ਸੱਭਿਆਚਾਰਕ ਮਹਿਫਲਾਂ ਤੋਂ ਦੂਰ ਹੀ ਰਹਿੰਦਾ ਹੈ। ਜੇ ਚਲਿਆ ਹੀ ਜਾਵੇ ਤਾਂ ਪਿੱਛੇ ਬਹਿ ਕੇ ਸੁਣਦਾ ਰਹਿੰਦਾ ਹੈ। ਜੇ ਕੋਈ ਪਛਾਣ ਲਵੇ ਜਾਂ ਆਦਰ ਮਾਣ ਨਾਲ ਬੁਲਾਵੇ, ਫੇਰ ਆਪਣੇ ਪੁਰਾਣੇ ਅਧਿਆਪਕੀ ਜਲੌ ਵਿੱਚ ਆ ਜਾਂਦਾ ਹੈ। ਸੱਚਮੁੱਚ ਉਸਨੇ ਲੋਕਧਾਰਾ ਨੂੰ ਸਮਝਿਆ ਹੈ ਅਤੇ ਸਮਝਦਿਆਂ ਲੋਕਧਾਰਾ ਹੀ ਹੋ ਗਿਆ ਹੈ। ਉਹ ਉਦੋਂ ਤੱਕ ਪਰੰਪਰਕ ਰਹਿੰਦਾ ਹੈ ਜਦੋਂ ਤੱਕ ਮਾਨਵ ਹਿੱਤ ਵਿੱਚ ਹੈ। ਜਦੋਂ ਕਿਤੇ ਪਰੰਪਰਾ ਰਾਹ ਵਿੱਚ ਆਵੇ ਤਾਂ ਕਾਮਰੇਡ ਬਣਨ ਨੂੰ ਵੀ ਮਿੰਟ ਲਾਉਂਦਾ ਹੈ ਅਤੇ ਪਰੰਪਰਾ ਦੀਆਂ ਧੱਜੀਆਂ ਉਡਾ ਦਿੰਦਾ ਹੈ। ਅਜਿਹਾ ਹੈ ਮੇਰਾ ਗੁਰੂ ਪੀਰ ਮੁਰਸ਼ਿਦ ਡਾਕਟਰ ਨਾਹਰ ਸਿੰਘ, ਜਿਸ ਦਾ ਜਨਮ ਪਿੰਡ ਫਤਿਹਗੜ੍ਹ ਨਿਉਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਮਾਤਾ ਸਰਦਾਰਨੀ ਅਜਮੇਰ ਕੌਰ ਅਤੇ ਪਿਤਾ ਸਰਦਾਰ ਰੱਖਾ ਸਿੰਘ ਔਜਲਾ ਦੇ ਘਰ ਛੇ ਅਕਤੂਬਰ ਉੱਨੀ ਸੌ ਬਵੰਜਾ ਨੂੰ ਹੋਇਆ। ਪੰਜਾਬੀ ਵਿੱਚ ਪੀ ਐਚ ਡੀ ਤੱਕ ਦੀ ਉਚੇਰੀ ਸਿੱਖਿਆ ਪ੍ਰਾਪਤ ਕੀਤੀ। ਡੀ ਏ ਵੀ ਕਾਲਜ ਚੰਡੀਗੜ੍ਹ ਤੋਂ ਵਾਇਆ ਪੰਜਾਬੀ ਵਿਭਾਗ, Punjabi University Patiala, Punjab University Chandigarh ਵਿੱਚ ਪੰਜਾਬੀ ਵਿਭਾਗ ਵਿੱਚ ਗਿਆ, ਜਿੱਥੇ ਪ੍ਰੋਫੈਸਰ, ਮੁਖੀ ਅਤੇ ਡੀਨ ਭਾਸ਼ਾਵਾਂ ਵੀ ਸੀ। ਪੰਜਾਬੀ ਲੋਕਧਾਰਾ ਅਤੇ ਸੱਭਿਆਚਾਰ ਦੇ ਸੰਕਲਨ ਅਤੇ ਅਧਿਐਨ ਖੇਤਰ ਵਿੱਚ ਬਹੁਮੁੱਲਾ ਕੰਮ ਕੀਤਾ। ਵਿਸ਼ੇਸ਼ ਰੂਪ ਵਿੱਚ ਮਲਵਈ ਲੋਕ ਕਾਵਿ ਦਾ ਇਕੱਤਰੀਕਰਨ, ਸੰਪਾਦਨ ਅਤੇ ਅਧਿਐਨ ਦਾ ਵੱਡ ਆਕਾਰੀ ਅਤੇ ਮਿਆਰੀ ਖੋਜ ਪ੍ਰੋਜੈਕਟ Punjabi University Patiala ਲਈ ਕੀਤਾ। ਇਸ ਵਿੱਚ ਮਲਵਈ ਮਰਦਾਂ ਦੇ ਗਿੱਧਿਆਂ ਦੀਆਂ ਬੋਲੀਆਂ, ਕਾਲਿਆ ਹਰਨਾ ਰੋਹੀਏ ਫਿਰਨਾ, ਮਲਵੈਣਾਂ ਦੇ ਗਿੱਧਿਆਂ ਦੀਆਂ ਬੋਲੀਆਂ, ਲੌਂਗ ਬੁਰਜੀਆਂ ਵਾਲਾ, ਮਲਵੈਣਾਂ ਦੇ ਲੰਮੇ ਗਾਉਣ, ਚੰਨਾ ਵੇ ਤੇਰੀ ਚਾਨਣੀ, ਮਲਵੈਣਾਂ ਦੇ ਬਿਰਹੜੇ, ਖੂਨੀ ਨੈਣ ਜਲ ਭਰੇ, ਘੋੜੀਆਂ ਸੁਹਾਗ, ਬਾਗੀ ਚੰਬਾ ਖਿਲ ਰਿਹਾ, ਸਿੱਠਣੀਆਂ ਤੇ ਹੇਅਰੇ, ਰੜੇ ਭੰਬੀਰੀ ਬੋਲੇ, ਰੀਤਾਂ ਰਿਵਾਜਾਂ ਦੇ ਗੀਤ, ਮਾਂ ਸੁਹਾਗਣ ਸ਼ਗਨ ਕਰੇ ਪ੍ਰਕਾਸ਼ਿਤ ਹੋ ਚੁੱਕੀਆਂ ਹਨ ਅਤੇ ਬਾਕੀ ਪ੍ਰਕਾਸ਼ਨ ਲਈ ਦਿੱਤੀਆਂ ਹੋਈਆਂ ਹਨ। ਪਹਿਲਾਂ ਇਹ ਪ੍ਰੋਜੈਕਟ ਦਸ ਜਿਲਦਾਂ ਵਿੱਚ ਉਲੀਕਿਆ ਸੀ, ਪਰ ਇਹ ਛਾਪਣ ਸਮੇਂ ਬਾਰਾਂ ਜਿਲਦਾਂ ਵਿੱਚ ਫੈਲ ਗਿਆ।
ਇਹਨਾਂ ਲੋਕ ਗੀਤਾਂ ਦੀ ਇੰਨੀ ਜ਼ਿਆਦਾ ਮੰਗ ਹੈ ਕਿ ਪਹਿਲੀਆਂ ਚਾਰ ਜਿਲਦਾਂ ਚਾਰ-ਚਾਰ ਵਾਰ ਛਪ ਚੁੱਕੀਆਂ ਹਨ। ਪੰਜਾਬੀ ਦੀ ਕਿਸੇ ਵੀ ਉਪਭਾਸ਼ਾ ਵਿੱਚ ਤਾਂ ਕੀ, ਸਮੁੱਚੀ ਪੰਜਾਬੀ ਭਾਸ਼ਾ ਵਿੱਚ ਵੀ ਇੰਨਾ ਵੱਡਾ ਲੋਕ ਕਾਵਿ ਦਾ ਸੰਗ੍ਰਹਿ ਨਾ ਕਿਸੇ ਵਿਅਕਤੀ ਨੇ ਕੀਤਾ ਹੈ ਅਤੇ ਸ਼ਾਇਦ ਨਾ ਹੀ ਕੋਈ ਸੰਸਥਾ ਕਰ ਸਕੇ। ਇਕੱਤਰੀਕਰਨ ਅਤੇ ਸੰਪਾਦਨ ਤੋਂ ਇਲਾਵਾ ਲੋਕ ਕਾਵਿ ਦੀ ਸਿਰਜਣ ਪ੍ਰਕਿਰਿਆ, ਪੰਜਾਬੀ ਲੋਕ ਨਾਚਾਂ ਦੀ ਸੱਭਿਆਚਾਰਕ ਭੂਮਿਕਾ ਅਤੇ ਸਾਰਥਕਤਾ, ਮਾਰਕਸੀ ਰੂਪ ਚਿੰਤਨ ਅਤੇ ਪੰਜਾਬ ਦੀ ਲੋਕਧਾਰਾ ਚਿੰਤਨ ਤੇ ਚੇਤਨਾ ਲੋਕਧਾਰਾ ਦੇ ਖੇਤਰ ਵਿੱਚ ਸਿਧਾਂਤਕ ਪੁਸਤਕਾਂ ਹਨ। ਪ੍ਰੋਫੈਸਰ ਨਾਹਰ ਸਿੰਘ ਜੀ ਦੀ ਮੁੱਖ ਤੌਰ ਤੇ ਅਧਿਐਨ ਸਮੱਗਰੀ ਮਾਲਵਾ ਖੇਤਰ ਨਾਲ ਸੰਬੰਧਿਤ ਰਹੀ ਹੈ ਅਤੇ ਉਹਨਾਂ ਦੀ ਅਧਿਐਨ ਵਿਧੀ ਦਵੰਦਾਤਮਕ ਪਦਾਰਥਵਾਦੀ ਰਹੀ ਹੈ। ਉਹਨਾਂ ਦੇ ਸਮਕਾਲੀ ਪ੍ਰਸਿੱਧ ਲੋਕਧਾਰਾ ਸ਼ਾਸਤਰੀ ਭੁਪਿੰਦਰ ਸਿੰਘ ਖਹਿਰਾ ਅਨੁਸਾਰ ਡਾਕਟਰ ਨਾਹਰ ਸਿੰਘ ਨੇ ਪੰਜਾਬ ਦੀ ਅਲੋਪ ਹੋ ਰਹੀ ਲੋਕਧਾਰਾ ਨੂੰ ਸਾਂਭਣ ਅਤੇ ਦਸਤਾਵੇਜ਼ੀਕਰਨ ਦਾ ਇਤਿਹਾਸਕ ਕਾਰਜ ਨਿਭਾਇਆ ਹੈ। ਉਸ ਨੇ ਪੰਜਾਬ ਦੀ ਲੋਕਧਾਰਾ ਵਿੱਚ ਕਾਰਜਸ਼ੀਲ ਪੰਜਾਬੀ ਲੋਕਮਨ ਦੀ ਕਾਰਜ ਪ੍ਰਕਿਰਿਆ ਨੂੰ ਨਵੇਂ ਗਿਆਨ ਅਨੁਸ਼ਾਸਨਾਂ ਦੇ ਪ੍ਰਸੰਗ ਵਿੱਚ ਸਮਝਿਆ ਹੈ ਅਤੇ ਪੰਜਾਬੀ ਲੋਕਧਾਰਾ ਦੇ ਅਧਿਐਨ ਦਾ ਆਪਣਾ ਇੱਕ ਮੌਲਿਕ ਅਧਿਐਨ ਮਾਡਲ ਉਸਾਰਿਆ ਹੈ। ਲੋਕਧਾਰਾ ਬਾਰੇ ਉਦਰੇਵਾਂ ਅਤੇ ਰੁਦਨ ਪੇਸ਼ ਕਰਨ ਦੀ ਥਾਂ ਇਸ ਨੂੰ ਸੁਚੱਜੇ ਢੰਗ ਨਾਲ ਸਾਂਭਣ ਦਾ ਉਪਰਾਲਾ ਕੀਤਾ ਹੈ ਅਤੇ ਇਸ ਦੇ ਹਾਂ ਪੱਖੀ ਮਾਨਵਵਾਦੀ ਅੰਸ਼ਾਂ ਨੂੰ ਪ੍ਰਵਾਨਿਆ ਹੈ ਅਤੇ ਰੂੜ੍ਹ ਹੋ ਚੁੱਕੀਆਂ ਪਰੰਪਰਾਵਾਂ ਦਾ ਦਲੇਰੀ ਨਾਲ ਨਿਖੇਧ ਵੀ ਕੀਤਾ ਹੈ। ਮੈਨੂੰ ਮਾਣ ਹੈ ਕਿ ਮੈਂ ਡਾਕਟਰ ਨਾਹਰ ਸਿੰਘ ਦਾ ਵਿਦਿਆਰਥੀ ਰਿਹਾ ਹਾਂ। ਇਸ ਮਾਣ ਵਿੱਚ ਉਹਨਾਂ ਨੇ ਆਪਣੀ ਤਾਜ਼ੀ ਛਪੀ ਪੁਸਤਕ ਪੰਜਾਬ ਦੀ ਲੋਕਧਾਰਾ ਚਿੰਤਨ ਤੇ ਚੇਤਨਾ ਭੇਂਟ ਕਰਦਿਆਂ ਹੋਰ ਵੀ ਵਾਧਾ ਕਰ ਦਿੱਤਾ, ਜਦ ਉਹਨਾਂ ਨੇ ਲਿਖਿਆ ਕਿ ਨਾਮਵਰ ਸਾਹਿਤ ਚਿੰਤਕ ਅਤੇ ਆਪਣੇ ਜੇਠੇ ਖੋਜ ਵਿਦਿਆਰਥੀ ਡਾਕਟਰ ਰਾਜਿੰਦਰ ਪਾਲ ਸਿੰਘ ਬਰਾੜ ਤੇ charanjeet kaur ਲਈ ਡੂੰਘੇ ਸਨੇਹ ਹਿੱਤ ਇੱਕ ਅਗਸਤ ਵੀਹ ਸੌ ਅਠਾਰਾਂ ਨੂੰ ਉਹਨਾਂ ਨੇ ਇਹ ਸ਼ਬਦ ਲਿਖ ਕੇ ਸਰਸ਼ਾਰ ਕਰ ਦਿੱਤਾ। ਇਹਨਾਂ ਲਾਈਨਾਂ ਨੂੰ ਪਹਿਲੇ ਪੈਰੇ ਦੇ ਵਿੱਚ ਹੋਈ ਪਹਿਲੀ ਮਿਲਣੀ ਨਾਲ ਜੋੜ ਕੇ ਪੜ੍ਹੋ ਤਾਂ ਪਤਾ ਲੱਗਦਾ ਹੈ ਕਿ ਗੁਰੂ ਦੇ ਦੁਆਰ ਮੁਰਸ਼ਿਦ ਕੋਲ ਪ੍ਰਵਾਨ ਪੈਣ ਲਈ ਕਿੰਨੀ ਲੰਮੀ ਉਡੀਕ ਕਰਨੀ ਪੈਂਦੀ ਹੈ। ਡਾਕਟਰ ਨਾਹਰ ਸਿੰਘ ਭਰਾਵਾਂ ਤੋਂ ਵੱਧ ਮਿੱਤਰਾਂ ਵਰਗੇ ਗੁਰੂ ਹਨ। ਇਹੀ ਦੁਆ ਹੈ ਕਿ ਸਭ ਨੂੰ ਅਜਿਹੇ ਗੁਰੂ ਮਿਲਣ। ਮੈਂ ਨੀਵਾਂ, ਮੇਰਾ ਮੁਰਸ਼ਿਦ ਉੱਚਾ, ਅਸੀਂ ਉੱਚਿਆਂ ਦੇ ਸੰਗ ਲਾਈ, ਸਦਕੇ ਜਾਵਾਂ ਉਹਨਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਨਾਲ ਨਿਭਾਈ।